Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਦੇਖੋ ਜੀ, ਇਹ ਜਿਹੜਾ ਸੋਧ ਪੱਤਰ ਆਇਆ, ਇਹ ਆਫੀਸ਼ੀਅਲ ਸਾਈਟ educationrequirementboard.com ਤੋਂ। ਤਾਂ ਦੇਖੋ ਜੀ, ਜਿਹੜੀਆਂ ਤੁਹਾਨੂੰ ਅਸੀਂ ਵੀਡੀਓ ਵੀ ਦਿੱਤੀ ਸੀ ਕਿ 1558 ਹੈੱਡ ਟੀਚਰ ਤੇ 375 ਸੈਂਟਰ ਹੈੱਡ ਟੀਚਰ ਦੀਆਂ ਜਿਹੜੀਆਂ ਸਿੱਧੀ ਅਸਾਮੀ ਦਾ ਇਸ਼ਤਿਹਾਰ ਦਿੱਤਾ ਗਿਆ ਸੀ, ਤਾਂ ਹੁਣ ਉਹਦੇ ਨਾਲ ਕੀ ਹੋਵੇਗਾ ਕਿ 300 ਨੰਬਰ ਦਾ ਇੱਕ ਐਗਜ਼ਾਮ ਵੀ ਲਿਆ ਜਾਊਗਾ। ਸਿੱਖਿਆ ਵਿਭਾਗ ਵੱਲੋਂ 300 ਅੰਕਾਂ ਦਾ ਇੱਕ ਓਬਜੈਕਟਿਵ ਟਾਈਪ ਲਿਖਤੀ ਪੇਪਰ ਵੀ ਲਿਆ ਜਾਊਗਾ। ਉਮੀਦਵਾਰਾਂ ਦੀ ਚੋਣ ਜਿਹੜੀ ਲਿਖਤੀ ਟੈਸਟ ਦੇ ਵਿੱਚੋਂ ਜਿਹੜੇ ਮਾਰਕਸ ਆਉਣਗੇ, ਉਹਦੇ ਆਧਾਰ 'ਤੇ ਹੋਵੇਗੀ। ਤੇ ਦੇਖੋ, ਜੇਕਰ ਇੱਕ ਤੋਂ ਵੱਧ ਉਮੀਦਵਾਰ ਦੇ ਬਰਾਬਰ ਅੰਕ ਆਉਂਦੇ ਆ, ਤਾਂ ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ, ਉਸ ਨੂੰ ਮੈਰਿਟ ਵਿੱਚ ਪਹਿਲਾ ਸਥਾਨ ਦਿੱਤਾ ਜਾਵੇਗਾ, ਵੀ ਪਹਿਲਾਂ ਰੱਖਿਆ ਜਾਵੇਗਾ। ਜੇਕਰ ਇਸ ਤੋਂ ਵੱਧ ਉਮੀਦਵਾਰਾਂ ਦੇ ਅੰਕ ਅਤੇ ਉਮਰ ਦੋਨੋਂ ਬਰਾਬਰ ਆਉਂਦੇ ਆ, ਤਾਂ ਉਮੀਦਵਾਰ ਦੀ ਵਿੱਦਿਅਕ ਦੀ ਯੋਗਤਾ ਦੇ ਆਧਾਰ 'ਤੇ ਉਹਨੂੰ ਮਤਲਬ ਵੱਧ ਅੰਕ ਮਿਲਣਗੇ, ਉਸ ਨੂੰ ਮੈਰਿਟ ਵਿੱਚ ਪਹਿਲਾਂ ਜਿਹੜਾ ਰੱਖਿਆ ਜਾਵੇਗਾ। ਤਾਂ ਜਿਹੜਾ ਲਿਖਤੀ ਟੈਸਟ ਦਾ ਸਿਲੇਬਸ ਹੈ, ਉਹ ਵਿਭਾਗ ਦੀ ਵੈਬਸਾਈਟ 'ਤੇ ਬਾਅਦ ਵਿੱਚ ਅਪਲੋਡ ਕਰ ਦਿੱਤਾ ਜਾਵੇਗਾ। ਤਾਂ ਇਹ ਪੂਰੀ ਜਾਣਕਾਰੀ ਜਿਹੜੀ ਕਿ educationrequirementboard.com 'ਤੇ ਹੈ ਜੀ, ਜਿਹੜਾ ਐਗਜ਼ਾਮ ਹੋਣਾ ਉਹਨੂੰ ਲੈ ਕੇ, ਜਿਹੜਾ ਹੈੱਡ ਟੀਚਰ ਅਤੇ ਸੈਂਟਰ ਹੈੱਡ ਟੀਚਰ ਦਾ, ਉਹਦੀ ਜਿਹੜਾ ਸਿਲੇਬਸ ਵੀ ਜਦੋਂ ਆਇਆ, ਉਹ ਵੀ ਤੁਹਾਨੂੰ ਦੱਸਾਂਗੇ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।